ਅੰਮ੍ਰਿਤਸਰ ਦੇ ਝਬਾਲ ਰੋਡ ਇਲਾਕੇ ਇੰਦਰਾ ਕਲੋਨੀ ਵਿੱਚ ਕੂੜੇ ਕਰਕਟ ਦੇ ਢੇਰ ਬਣੇ ਹੋਏ ਹਨ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਕੂੜੇ ਦੇ ਢੇਰ ਹੋਣ ਕਾਰਨ ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਦੇ ਬਦਬੂ ਭਰੇ ਮਾਹੌਲ ਕਾਰਨ ਉਹਨਾਂ ਦਾ ਇੱਥੋਂ ਲੰਘਣਾ ਵੀ ਔਖਾ ਹੈ। ਇਸ ਕੂੜੇ ਦੇ ਢੇਰ ਕਾਰਨ ਇਲਾਕੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਵੀ ਹੈ। ਉਹਨਾਂ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਕੂੜੇ ਦੇ ਢੇਰ ਚੁਕਾਏ ਜਾਣ, ਤਾਂ ਜੋ ਉਹਨਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਮਿਲ ਸਕੇ।
ਇੰਦਰਾ ਕਲੋਨੀ ਝਬਾਲ ਰੋਡ ਕੰਢੇ ਦੇ ਸਾਹਮਣੇ ਬਹੁਤ ਕੂੜਾ ਪਿਆ ਵਾ, ਬਹੁਤ ਗੰਦ ਪਿਆ ਇੱਥੇ। ਗਾਈਆਂ ਬਹੁਤ, ਜਿਹੜੇ ਲੋਕੀ ਘਰਾਂ 'ਚੋਂ ਆਉਂਦੇ ਆ, ਉਹ ਵੀ ਲਿਆ ਕੇ ਕੂੜਾ ਇੱਥੇ ਸੁੱਟ ਦਿੰਦੇ ਆ, ਢੇਰ ਲੱਗਾ ਰਹਿੰਦਾ ਵਾ। ਲੋਕਾਂ ਨੂੰ ਆਉਣ ਜਾਣ ਦੀ ਬੜੀ ਤੰਗੀ ਹੁੰਦੀ ਹੈ, ਬੜੀ ਗੰਦਗੀ ਇੱਥੇ, ਟਸਕੇ ਭਰ ਭਰ ਲੋਕੀ ਸੁੱਟਦੇ ਇੱਥੇ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇਹਦੇ ਕਰਕੇ ਇਸ ਗੰਦਗੀ ਦੀ ਸਫਾਈ ਕੀਤੀ ਜਾਵੇ, ਅਸੀਂ ਬਹੁਤ ਬਹੁਤ ਧੰਨਵਾਦ ਹੋਵਾਂਗੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਭਾਈ ਸਫਾਈ ਹੋਣੀ ਚਾਹੀਦੀ ਹੈ, ਗੰਦਗੀ ਦੂਰ ਕਰੋ। ਇਹ ਗੰਦਗੀ ਦੂਰ ਹੋਏਗੀ ਤੇ ਲੋਕੀ ਬਿਮਾਰੀਆਂ ਤੋਂ ਹਟਣਗੇ। ਇਹ ਗੰਦਗੀ ਪਏਗੀ ਤੇ ਲੋਕੀ ਬਿਮਾਰ ਪੈਣਗੇ। ਇਹਦੇ ਲਈ ਕੋਈ ਸੁਣਵਾਈ ਨਹੀਂ ਕੋਈ ਕਰਦਾ ਪਿਆ ਇਹਦੀ, ਸਾਰੇ ਲੋਕੀ ਅਣਗੌਲੀ ਕਰੀ ਜਾਂਦੇ ਆ। ਸਰਕਾਰ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਇੰਦਰਾ ਕਲੋਨੀ ਝਬਾਲ ਰੋਡ, ਗੇਟ ਖਜ਼ਾਨਾ ਅੰਮ੍ਰਿਤਸਰ ਕੋਲ ਗੰਦਗੀ ਦਾ ਢੇਰ ਲੱਗਾ ਪਿਆ ਵਾ। ਉਹਨਾਂ ਡੈਂਪ ਬਣਾ ਕੇ ਰੱਖਿਆ ਇੱਥੇ। ਲੋਕੀ ਸਾਰੇ ਆਪਣੇ ਆਪਣੇ ਘਰਾਂ ਲਿਆ ਕੇ ਕੂੜਾ ਇੱਥੇ ਸੁੱਟਦੇ ਨੇ। ਜਿਹੜਾ ਵੀ ਆਂਦਾ, ਬਾਹਰੋਂ ਆਂਦਾ, ਉਹ ਲਿਆ ਕੇ ਮੋਟਰਸਾਈਕਲ ਤੇ ਸਕੂਟਰਾਂ ਤੇ ਲਿਆ ਕੇ ਕੂੜਾ ਇੱਥੇ ਸੁੱਟ ਦਿੰਦੇ ਨੇ। ਜਿਹੜੇ ਘਰਾਂ 'ਚ ਲਿਆ ਕੇ ਕੂੜਾ ਲਿਆ ਕੇ ਸੁੱਟਦੇ ਨੇ, ਉਹ ਵੀ ਆ ਕੇ ਤੇ ਸੁੱਟਦੇ ਨੇ, ਪੈਸੇ ਲੈ ਜਾਂਦੇ ਨੇ, ਕੂੜਾ ਤਾਂ ਵੀ ਨਹੀਂ ਚੁੱਕਦੇ ਉਹ, ਤਾਂ ਵੀ ਪੈਸੇ ਲੈ ਕੇ ਚਲੇ ਜਾਂਦੇ, ਕੂੜਾ ਫਿਰ ਲੋਕੀ ਇੱਥੇ ਲਿਆ ਕੇ ਸੁੱਟਦੇ ਨੇ। ਇਹਨਾਂ ਨੂੰ ਡੈਂਪ ਤੇ ਸੁੱਟਣਾ ਚਾਹੀਦਾ, ਪਰ ਲੋਕੀ ਡੈਂਪ ਤੇ ਜਾਂਦੇ ਨਹੀਂ, ਉਹ ਲੋਕੀ ਇੱਥੇ ਸੁੱਟ ਜਾਂਦੇ ਆ। ਤੇ ਮਿਹਰਬਾਨੀ ਕਰਕੇ ਇਹ ਧਿਆਨ ਦਿੱਤਾ ਜਾਵੇ ਸਰਕਾਰ ਨੂੰ ਵੀ ਇਹ ਕੂੜਾ ਇੱਥੋਂ ਚੁਕਾਇਆ ਜਾਵੇ।